ਉਧਰ ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਤਾਰਾ ਦੱਤਾ ਗਰੁੱਪ ਦੇ ਤਿੰਨ ਗੁਰਗੇ ਚਾਰ ਪਿਸਟਲ ਅਤੇ 12 ਜਿੰਦਾ ਕਾਰਤੂਸ ਦੇ ਦੌਰਾਨ ਬਰਾਮਦ ਕੀਤੇ ਗਏ ਨੇ। ਸੋ ਪਟਿਆਲਾ ਦੇ ਸਪੈਸ਼ਲ ਸੈੱਲ ਦੇ ਇੰਚਾਰਜ ਹਰਿੰਦਰ ਸਿੰਘ ਢਿੱਲੋਂ ਵੱਲੋਂ ਇਹ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਵਿਰੋਧੀ ਗੈਂਗ ਐਸਕੇ ਖਰੋੜ ਤੋਂ ਬਦਲਾ ਲੈਣ ਦੇ ਲਈ ਇਹਨਾਂ ਨੇ 27 ਜਨਵਰੀ ਨੂੰ ਐਸਕੇ ਖਰੋੜ ਦੇ ਅਫਤਾਬ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਸੀ। ਉਸ ਤੋਂ ਬਾਅਦ ਦੁਬਾਰਾ ਮਾਰਨ ਦੇ ਲਈ ਹਥਿਆਰ ਮੰਗਵਾਏ ਸਨ, ਪਰ ਉਸ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਨੇ ਇਹਨਾਂ ਨੂੰ ਰੰਗੇ ਹੱਥੀਂ ਫੜ ਲਿਆ, ਜਿਨ੍ਹਾਂ ਤੋਂ ਚਾਰ ਪਿਸਟਲ ਬਰਾਮਦ ਕੀਤੇ ਨੇ। ਤਾਂ ਪੰਜਾਬ ਪੁਲਿਸ ਨੇ ਕਿਹਾ ਕਿ ਕਿਸੇ ਵੀ ਤਰੀਕੇ ਦੀ ਗੈਰ ਕਾਨੂੰਨੀ ਹਥਿਆਰ ਜਾਂ ਹੋਰ ਸਮੱਗਰੀ ਕਿਸੇ ਕੋਲ ਵੀ ਬਰਾਮਦ ਹੁੰਦੀ ਹੈ ਤਾਂ ਉਸ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਜਿਹੜੀਆਂ ਹਦਾਇਤਾਂ ਨੇ ਤੇ ਡੀਆਈਜੀ ਪਟਿਆਲਾ ਰੇਂਜ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਪਟਿਆਲਾ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਕਿ ਜਿਹੜੇ ਵੀ ਕੋਈ ਵੈਪਨ ਨੇ ਇਲੀਗਲ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀ ਵੀ ਕੋਈ ਘਟਨਾ ਉਹਨੂੰ ਅਵਰਟ ਕੀਤਾ ਜਾ ਸਕੇ, ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ। ਉਸ ਦੀ ਲੜੀ ਵਿੱਚ incharge special cell Patiala Inspector Harjinder Singh, under supervision of DSP City 1, SP City ਤੇ ਐਸਪੀ ਡੀ, ਇਹਨਾਂ ਨੇ ਚੰਗਾ ਕੰਮ ਕੀਤਾ। ਇਹਨਾਂ ਕੋਲ ਇਨਫੋਰਮੇਸ਼ਨ ਆਈ ਸੀ, ਤਿੰਨ ਬੰਦੇ ਇਹਨਾਂ ਨੇ ਅਰੈਸਟ ਕੀਤੇ, ਅਮਰਿੰਦਰ ਸਿੰਘ ਉਰਫ ਬਿੱਲੀ, ਵਿਕਰਮ ਤੇ ਤੀਜਾ ਬੰਦਾ ਜਿਹੜਾ ਅਰੈਸਟ ਹੋਇਆ ਉਹਦਾ ਨਾਮ ਹੈਗਾ ਸਨੀ। ਸੋ ਇਹ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ। ਚਾਰ ਵੈਪਨ ਇਹਨਾਂ ਕੋਲੋਂ ਮਿਲੇ ਨੇ, ਦੋ 32 ਬੋਰ ਦੇ ਤੇ ਨਾਲ ਜਿੰਦਾ ਕਾਰਤੂਸ ਨੇ 8 ਤੇ ਦੋ 315 ਬੋਰ ਦੇ, ਜਿਹਦੇ ਨਾਲ ਚਾਰ ਜਿੰਦਾ ਕਾਰਤੂਸ ਰਿਕਵਰ ਕੀਤੇ ਗਏ ਨੇ। ਇਹਨਾਂ ਦੀ ਜੇ ਕ੍ਰਿਮੀਨਲ ਹਿਸਟਰੀ ਦੀ ਗੱਲ ਕਰੀਏ, ਅਮਰਿੰਦਰ ਬਿੱਲੀ ਤੇ ਤਿੰਨ ਪਰਚੇ ਦਰਜ ਨੇ ਤੇ ਸਨੀ ਤੇ ਚਾਰ ਪਰਚੇ ਦਰਜ ਨੇ ਤੇ ਤੀਜਾ ਜਿਹੜਾ ਵਿਕਰਮ ਹੈ ਉਹਦੇ ਤੇ ਵੀ ਤਿੰਨ ਪਰਚੇ ਦਰਜ ਨੇ। ਇਹਨਾਂ ਪਰਚਿਆਂ ਦੀ ਡਿਟੇਲ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਨੀ ਚਾਹੂੰਗਾ ਕਿ ਜਿਹੜਾ ਸਨੀ ਹੈ, ਇਹ ਤੇ ਸਪੈਸ਼ਲ ਸੈੱਲ ਦਿੱਲੀ ਨੇ ਵੀ ਪਹਿਲਾਂ ਪਰਚਾ ਦਰਜ ਕੀਤਾ ਸੀਗਾ 2023 ਦੇ ਵਿੱਚ, ਉਹਦੇ 'ਚ 18 ਵੈਪਨ ਇਹ ਤੋਂ ਰਿਕਵਰ ਹੋਏ ਸੀ। ਸੋ ਇਹ ਹਾਰਡਨਡ ਕ੍ਰਿਮੀਨਲ ਹੈ, ਪੁਰਾਣਾ ਕ੍ਰਿਮੀਨਲ ਹੈ। ਸੋ ਹੁਣ ਵੀ ਜਿਹੜਾ ਇਹਨਾਂ ਦਾ ਪਲਾਨ ਸੀਗਾ, ਇਹ ਐਸਕੇ ਖਰੋੜ ਜਿਹੜਾ ਗੈਂਗਸਟਰ ਹੈ ਜੇਲ੍ਹ 'ਚ, ਉਹਦੇ ਖਿਲਾਫ ਇਹਨਾਂ ਦਾ ਸੀਗਾ ਐਕਸ਼ਨ ਕਿ ਉਹਦਾ ਕੋਈ ਜਾਣਕਾਰ ਹੈਗਾ, ਉਹਦਾ ਇਹਨਾਂ ਨੇ ਕਤਲ ਕਰਨਾ ਸੀ। ਉਹਦੇ ਲਈ ਇਹਨਾਂ ਨੇ ਵੈਪਨ ਮੰਗਾਏ ਸੀ। ਸੋ ਇਹ ਵੈਪਨ ਫੜ ਕੇ ਉਸ ਕਤਲ ਨੂੰ ਅਵਰਟ ਕੀਤਾ ਗਿਆ। ਇਨ ਐਡੀਸ਼ਨ ਇਹਨਾਂ ਤੇ ਹੁਣੇ 2025 ਚ ਵੀ ਪਰਚਾ ਦਰਜ ਹੋਇਆ ਅਨਾਜ ਮੰਡੀ ਥਾਣੇ ਦਾ 14/25, ਉਹਦੇ 'ਚ ਵੀ ਨਾਮਜ਼ਦ ਸੀਗੇ। ਉਹਨਾਂ 'ਚ ਵੀ ਉਸ ਪਰਚੇ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਗਈ ਹੈ। ਇਸ ਦੇ ਨਾਲ ਹੀ ਜ਼ਿਕਰਯੋਗ ਹੈ ਕਿ ਏਜੀਟੀਐਫ ਨੇ ਵੀ ਇਹਨਾਂ ਨੂੰ ਅਰੈਸਟ ਕੀਤਾ ਸੀਗਾ 2023 'ਚ ਹੀ, ਉਦੋਂ ਵੀ ਇਹਨਾਂ ਕੋਲੋਂ ਵੈਪਨ ਰਿਕਵਰ ਹੋਏ ਸੀ। ਸੋ ਇਹ ਚੰਗੀ ਰਿਕਵਰੀ ਹੋਈ ਹੈ, ਬੜੀ ਵੱਡੀ ਕਾਮਯਾਬੀ ਹੈ ਪਟਿਆਲਾ ਪੁਲਿਸ ਲਈ ਤੇ ਇੰਚਾਰਜ ਸਪੈਸ਼ਲ ਸੈੱਲ ਪਟਿਆਲਾ ਲਈ। ਉਹਨਾਂ ਨੇ ਬੜੀ ਮਿਹਨਤ ਨਾਲ ਇਹਨਾਂ ਬੰਦਿਆਂ ਨੂੰ ਫੜਿਆ। ਸੋ ਇਹਦੇ 'ਚ ਅੱਗੇ ਇਨਵੈਸਟੀਗੇਸ਼ਨ ਜਾਰੀ ਹੈ, ਇਹਨਾਂ ਦਾ ਰਿਮਾਂਡ ਲਿਆ ਗਿਆ। ਸੋ ਹੋਪਫੁਲੀ ਇਹਦੇ 'ਚ ਹੋਰ ਵੀ ਖੁਲਾਸੇ ਹੋਣਗੇ।
ਸਰ, ਤਾਰਾ ਦੱਤ ਗਰੁੱਪ ਉਹਦਾ ਕੀ ਪਿਛੋਕੜ ਕੀ ਹੈ ਜੀ?
ਇਹ ਜਿਹੜਾ ਤਾਰਾ ਚੰਦ ਗਰੁੱਪ ਹੈ, ਜਿਹਦੇ ਇਹ ਆਪਣੇ ਆਪ ਨੂੰ ਮੈਂਬਰ ਕਹਾਉਂਦੇ ਆ, ਤਾਰਾ ਚੰਦ ਗਰੁੱਪ ਦਾ ਕਤਲ ਜਿਹੜਾ ਉਹ ਐਸਕੇ ਖਰੋੜ ਨੇ ਕੀਤਾ ਸੀਗਾ, ਐਸਕੇ ਖਰੋੜ ਗਰੁੱਪ ਨੇ ਕੀਤਾ ਸੀ। ਇਸ ਕਰਕੇ ਇਹ ਐਸਕੇ ਖਰੋੜ ਗਰੁੱਪ ਦੇ ਕਿਸੇ ਬੰਦੇ ਦਾ ਕਤਲ ਕਰਨਾ ਚਾਹੁੰਦੇ ਸੀ, ਉਹਦਾ ਬਦਲਾ ਲੈਣ ਲਈ।
ਸਰ, ਇਹ ਤਿੰਨੋਂ ਆਪਸ ਵਿੱਚ ਲਿੰਕ ਹੈਗੇ ਆ ਸਰ?
ਤਿੰਨੋਂ ਆਪਸ 'ਚ ਲਿੰਕ ਨੇ। ਜਿਵੇਂ ਮੈਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਕੋਲੋਂ ਵੈਪਨ ਰਿਕਵਰ ਹੋ ਚੁੱਕੇ। ਸੋ ਇਹ ਹਾਰਡਨਡ ਕ੍ਰਿਮੀਨਲ ਨੇ, ਇਕੱਠੇ ਇਹ ਵਾਰਦਾਤਾਂ ਵੀ ਕਰਦੇ ਨੇ। ਹੁਣ ਵੀ ਜਿਹੜਾ ਅਨਾਜ ਮੰਡੀ ਵਾਲਾ ਪਰਚਾ 2025 ਦਾ, ਉਹਦੇ ਵਿੱਚ ਵੀ ਇਹ ਤਿੰਨੇ ਨਾਮਜ਼ਦ ਨੇ।
ਇਹ ਲਾਇਸੈਂਸੀ ਜਾਂ ਦੂਜੇ ਕੱਟੇ ਸੀ ਜੀ, ਦੇਸੀ?
ਨਹੀਂ, ਇਹ ਗੈਰ ਲਾਇਸੈਂਸੀ ਨੇ, ਗੈਰ ਕਾਨੂੰਨੀ ਨੇ।
ਸਰ, ਇਹ ਕੋਈ ਮਤਲਬ ਇੱਕ ਵੱਡੀ ਕੋਈ ਗੈਂਗਵਾਰ ਦਾ ਤਿਆਰੀ ਸੀਗੀ ਇਹਨਾਂ ਲੋਕਾਂ ਦੀ?
ਇਹਨਾਂ ਤੋਂ ਜਿਹੜੀ ਹਜੇ ਤੱਕ ਤਫਤੀਸ਼ ਕੀਤੀ ਗਈ ਹੈ, ਬਿਲਕੁਲ ਇਹ ਗੈਂਗਵਾਰ ਦੇ ਤਹਿਤ ਹੀ ਇਹਨਾਂ ਨੇ ਉਹ ਬੰਦਾ ਮਾਰਨਾ ਸੀਗਾ। ਸੋ ਇਹਨਾਂ ਦੀ ਕੋਸ਼ਿਸ਼ ਸੀ ਕਿ ਉਹ ਬੰਦੇ ਦਾ ਕਤਲ ਕੀਤਾ ਜਾਵੇ ਤੇ ਐਸਕੇ ਖਰੋੜ ਗਰੁੱਪ ਦੇ ਐਂਟੀ ਸੀਗੇ। ਸੋ ਇਹਨਾਂ ਦੀ ਕੋਸ਼ਿਸ਼ ਸੀ ਕਿ ਉਹਦਾ ਬੰਦਾ ਮਾਰ ਕੇ ਤੇ ਆਪਣੇ ਬੰਦੇ ਦਾ ਜਿਹੜਾ ਕਤਲ ਹੋਇਆ ਉਹਦਾ ਬਦਲਾ ਲਿਆ ਜਾ ਸਕੇ।
ਇਹ ਸਰ
ਟਾਰਗੇਟ ਜਿਹੜਾ ਹੈਗਾ ਆਫਤਾਬ ਤੱਕ ਸੀਮਤ ਸੀ ਜਾਂ ਹੋਰ ਵੀ ਕੋਈ ਇਹਨਾਂ ਦਾ ਟਾਰਗੇਟ?
ਨਹੀਂ, ਹਜੇ ਤੱਕ ਇੱਕੋ ਹੀ ਟਾਰਗੇਟ ਕਲੀਅਰ ਹੋਇਆ, ਬਾਕੀ ਜਿਹੜੇ ਨੇ ਉਹ ਅਸੀਂ ਕਲੀਅਰ ਕਰ ਰਹੇ ਹਾਂ। ਇਨਵੈਸਟੀਗੇਸ਼ਨ ਜਾਰੀ ਹੈ, ਇਹਨਾਂ ਦੀ ਪੁੱਛਗਿੱਛ ਜਾਰੀ ਹੈ।
ਕੋਈ ਹੋਰ ਵੀ ਸਾਥੀ ਸਰ ਪਤਾ ਲੱਗੇ ਇਹਨਾਂ ਦੇ ਕੋਈ?
ਨਹੀਂ, ਹਜੇ ਤੇ ਨਹੀਂ ਨੇ।
ਸਰ, ਇਹ ਜੇਲ੍ਹ ਦੇ ਵਿੱਚੋਂ ਹੀ ਨੈਕਸਸ ਤਿਆਰ ਹੁੰਦਾ ਸਰ?
ਨਹੀਂ, ਇਹ ਜੇਲ੍ਹ 'ਚ ਨਹੀਂ, ਇਹ ਤਾਂ ਇੰਡੀਪੈਂਡੈਂਟ ਪਹਿਲਾਂ ਸੀਗੇ ਤੇ ਬਾਅਦ 'ਚ ਇਕੱਠੇ ਹੋ ਕੇ।